ਸਰਪੰਚ ਮਨਜਿੰਦਰ ਸਿੰਘ, ਗ੍ਰਾਮ ਪੰਚਾਇਤ ਮਹਿਤਾਬਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਸਾਡੇ ਨਾਲ ਲਾਡੀ ਪੇਂਟਰ ਖੜਾ ਆ, ਜਿਹਨੇ ਕਿ ਜਦੋਂ ਫਲੱਡ ਜਿਹੜਾ ਆ ਆਇਆ ਸੀ ਤੇ ਧੁੱਸੀ ਦੀ ਜਿਹੜੀ ਹੈ ਇਹਦੀ ਜ਼ਮੀਨ ਦੇ ਨੇੜੇ ਬੜੀ ਹਾਲਤ ਜਿਹੜੀ ਨਾਜ਼ੁਕ ਬਣ ਗਈ ਸੀ ਤੇ ਅਸੀਂ ਸਾਨੂੰ ਕਿਤੇ ਵੀ ਮਿੱਟੀ ਪ੍ਰੋਵਾਈਡ ਨਹੀਂ ਹੁੰਦੀ ਸੀ, ਤਾਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੱਥ ਜੋੜ ਕੇ ਘਰ ਜਾ ਕੇ ਇਹਨਾਂ ਦੇ ਫਾਦਰ ਸਾਹਿਬ ਨੂੰ ਔਰ ਇਹਨਾਂ ਦੀ ਵਾਈਫ ਨੂੰ ਕਿ ਸਾਨੂੰ ਜਿਹੜੀ ਮਿੱਟੀ ਥੋੜ੍ਹੀ ਦਸ ਪੰਦਰਾਂ ਟਰਾਲੀਆਂ ਜਿਹੜੀਆਂ ਇਹ ਚਾਹੀਦੀ ਹੈ, ਜੇ ਤੁਸੀਂ ਮਦਦ ਕਰ ਦਿਓ। ਤੇ ਇਹਨਾਂ ਨੇ ਉਸੇ ਟਾਈਮ ਹੀ ਇਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਉਹਲੇ ਚਾਰਾ ਪਸ਼ੂਆਂ ਦਾ ਬੀਜਿਆ ਸੀ। ਸਾਡੇ ਨੇੜੇ ਤੇੜੇ ਬਹੁਤ ਵੱਡੇ ਜ਼ਿਮੀਂਦਾਰ ਸੀ, ਜਿਨ੍ਹਾਂ ਨੇ ਕਿਸੇ ਨੇ ਵੀ ਪੰਜ ਦਸ ਟਰਾਲੀ ਦੀ ਮਤਲਬ ਯੋਗਦਾਨ ਪਾਉਣ ਨੂੰ ਇਨਕਾਰ ਕਰ ਦਿੱਤਾ ਸੀ। ਸੋ ਇਹਨਾਂ ਨੇ ਜਿਹੜਾ ਆ ਉਸੇ ਟਾਈਮ ਹੀ ਆਪਣੀ ਬੀਜੀ ਹੋਈ ਫਸਲ ਦੇ ਵਿੱਚੋਂ ਜਿਹੜਾ ਚਾਰਾ ਪੱਠਿਆਂ ਦਾ, ਪੱਠੇ ਬੀਜੇ ਸੀ ਪਸ਼ੂਆਂ ਲਈ, ਉਹਦੇ ਵਿੱਚੋਂ ਵੀਹ ਤੋਂ ਪੱਚੀ ਟਰਾਲੀਆਂ ਮਿੱਟੀ ਦੀਆਂ ਪਟਵਾ ਕੇ ਤੁਸੀਂ ਤੇ ਪਾਈਆਂ ਸੀ। ਸੋ ਉਦੋਂ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਜਿਹੜੀ ਜ਼ਮੀਨ ਹੈ ਇਹਨੂੰ ਬਰਾਬਰ ਕਰਕੇ ਦੇਵਾਂਗੇ, ਕੰਪਿਊਟਰ ਕਰਾਹਾ ਸਾਰਾ ਕੁਝ ਕਰਾ ਕੇ ਦੇਵਾਂਗੇ। ਸੋ ਅੱਜ ਅਸੀਂ ਅ, ਉਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਬਰਾਬਰ ਕਰਕੇ ਦਿੱਤੀ ਹੈ। ਮੈਂ ਸਰਪੰਚ ਅਤੇ ਮੇਰੇ ਨਾਲ ਨਰੇਸ਼ ਕੁਮਾਰ ਜੀ, ਸ਼ਰਮਾ ਜੀ, ਨਾਲ ਸਾਡੇ ਕੈਪਟਨ ਰਘਵੀਰ ਸਿੰਘ ਜੀ, ਜਿਨ੍ਹਾਂ ਦਾ ਬਹੁਤ ਬਹੁਤ ਸਾਡੇ ਨਾਲ ਯੋਗਦਾਨ ਹੈ ਤੇ ਉਹਨਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ। ਅੱਜ ਅਸੀਂ ਇਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਬਰਾਬਰ ਕਰ ਦਿੱਤੀ ਹੈ। ਸੋ ਇਹਨਾਂ ਦਾ ਅਸੀਂ ਫਿਰ ਦੁਬਾਰਾ, ਇਹਨਾਂ ਨੇ ਮਿੱਟੀ ਦਾਨ ਦਿੱਤੀ ਸੀ, ਅਸੀਂ ਮੈਂ ਆਪਣੇ ਵੱਲੋਂ, ਆਪਣੇ ਪਿੰਡ ਵਾਸੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।